ਸੂਬੇ 'ਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਕਈ ਸਾਰੇ ਆਪਰੇਸ਼ਨ ਚਲਾਏ ਜਾ ਰਹੇ ਨੇ। ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾ ਰਿਹਾ ਹੈ, ਜਿਸ ਦੇ ਨਾਲ ਹੀ ਸ਼ਰਾਬ ਮਾਫੀਆ ਦੇ ਨਕੇਲ ਕੱਸਣ ਦੇ ਲਈ ਵੀ ਕਦਮ ਚੁੱਕੇ ਜਾ ਰਹੇ ਨੇ। ਉਸ ਦੀ ਵਜ੍ਹਾ ਕਾਰਨ ਪੰਜਾਬ ਵਿੱਚ ਹੋ ਰਹੀ ਨਜਾਇਜ਼ ਸ਼ਰਾਬ ਦੀ ਤਸਕਰੀ ਅਤੇ ਇਸ ਦੇ ਚਲਦੇ ਪਠਾਨਕੋਟ ਵਿੱਚ ਮੁੜ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ।
ਮਿਲੀ ਸੀ ਵੀ ਵਿਜੇ ਕੁਮਾਰ ਮਿਸ਼ਨ ਰੋਡ ਤੇ ਉਹਦੀ ਦੁਕਾਨ ਹੈਗੀ ਆ, ਉਹ ਸ਼ਰਾਬ ਵੇਚਣ ਦਾ ਧੰਦਾ ਕਰਦਾ ਤੇ ਉਹਦੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਪੁਲਿਸ ਪਾਰਟੀ ਵੱਲੋਂ ਰੇਡ ਕੀਤਾ ਗਿਆ ਸੀ। ਮੌਕੇ ਤੋਂ ਇੱਕ ਪੇਟੀ ਰਾਇਲ ਸਟੈਗ ਤੇ ਦੋ ਪੇਟੀਆਂ ਬਲੈਕ ਹਾਰਨ ਰੰਮ ਦੀਆਂ ਬਰਾਮਦ ਹੋਈਆਂ ਸੀ। ਉਸ ਸੰਬੰਧੀ ਜਿਹੜੀ ਪਰਚਾ ਦਰਜ ਕਰਕੇ ਤੇ ਉਹਨੂੰ ਜਿਹੜੀ ਅਰੈਸਟ ਗ੍ਰਿਫਤਾਰ ਕਰ ਲਿਆ ਬੰਦੇ ਨੂੰ ਤੇ ਅਗਲੀ ਤਫਤੀਸ਼ ਜਾਰੀ ਆ। ਉਹਦੇ ਵਿੱਚ ਹੋਰ ਵੀ ਇੱਕ ਬੰਦੇ ਦਾ ਨਾਂ ਆਇਆ ਵਾ ਜਿਹਦਾ ਸ਼ੋਅ ਨਹੀਂ ਕਰਨਾ ਆਪਣਾ, ਤੇ ਉਹਨੂੰ ਵੀ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਚੇਤਾਵਨੀ ਕੀ ਹੈ ਜਿਹੜੇ ਲੋਕ ਗਲਤ ਤਰੀਕੇ ਨਾਲ ਸ਼ਰਾਬ ਵਗੈਰਾ ਵੇਚਦੇ ਨੇ?
ਨਹੀਂ, ਚੇਤਾਵਨੀ ਲੋਕਾਂ ਨੂੰ ਇਹੋ ਹੀ ਆ ਵੀ ਇਹ ਕੰਮ ਨਾ ਕਰੋ। ਜਿਹੜਾ ਵੀ ਕਿਤੇ ਸਾਡੀ ਰੇਂਜ ਵਿੱਚ ਆ ਗਿਆ, ਕੋਈ ਇਨਫੋਰਮੇਸ਼ਨ ਆ ਗਈ, ਉਹ ਸਪੇਅਰ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।